ਨੌਜਵਾਨੋ, ਖਾਸ ਕਰਕੇ ਅੱਜ ਵੀ ਸਾਡਾ ਸਾਰਿਆਂ ਦਾ ਮਨੋਬਲ ਗੇਰਿਆ ਜਾਂਦਾ। ਸਕੂਲਾਂ ਵਿੱਚ ਕਹਿੰਦੇ, ਵੇਖੋ ਗਿਆਨੀ ਦੇ ਬਾਰਾਂ ਵੱਜ ਗਏ। ਉਹਨਾਂ ਨੂੰ ਦੱਸੋ, ਜੇ ਬਾਰਾਂ ਨਾ ਨਾ ਵੱਜਦੇ, ਤੁਹਾਡੇ ਪੱਲੇ ਕੱਖ ਨਹੀਂ ਰਹਿਣਾ ਸੀ। ਕਿੰਨੀ ਕੁ ਹਿੰਮਤ ਸੀ ਇਹਨਾਂ 'ਚ? ਕੀ ਸੀ ਇਹਨਾਂ ਦੇ ਪੱਲੇ? ਛੀ ਬਾਬਾ ਛੀ ਮੋੜੀ ਬਾਬਾ ਕੱਛ ਵਾਲਿਆ, ਰੰਨ ਬਸਰੇ ਨੂੰ ਗਈ। ਕੀ ਪੱਲੇ ਸੀ ਇਹਨਾਂ ਦੇ? ਮਾਣ ਕਰਿਆ ਕਰੋ ਆਪਣੇ ਗੁਰੂ ਤੇ, ਇਸ ਪੱਗ ਤੇ, ਇਸ ਤਾਜ ਤੇ ਮਾਣ ਕਰਿਆ ਕਰੋ। ਤੁਹਾਡਾ ਮਨੋਬਲ ਗੇਰਨ ਦੀ ਕੋਸ਼ਿਸ਼ਾਂ ਹੋ ਰਹੀਆਂ ਨੇ। ਇਤਿਹਾਸ ਨੂੰ ਪੜ੍ਹੋ, ਗੁਰਬਾਣੀ ਨੂੰ ਪੜ੍ਹੋ। ਤੁਹਾਡਾ ਮਨੋਬਲ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਿ ਸਿੱਖੀ ਛੱਡ ਜਾਣਗੇ। ਇਤਿਹਾਸ ਨੂੰ ਪੜ੍ਹੋ, ਛੱਡੋ ਨਾ। ਕੋਈ ਖਾਸ ਚੀਜ਼ ਹੈ ਤੁਹਾਡੇ ਕੋਲ ਜਿਹੜੀ ਖੋਹਣ ਦੀ ਕੋਸ਼ਿਸ਼ ਹੋ ਰਹੀ ਹੈ, ਪਹਿਚਾਨਣ ਦੀ ਕੋਸ਼ਿਸ਼ ਕਰੋ। ਉਹ ਚਾਹੁੰਦੇ ਆ ਸਰੂਪ ਆ ਆ ਜੋ ਸਰੂਪ ਹੈ ਨਾ, ਇਹਨੂੰ ਖਤਮ ਕਰ ਦਿੱਤਾ ਜਾਏ। ਇਹ ਬੜੀ ਖਾਸ ਚੀਜ਼ ਹੈ ਸਾਡੇ ਕੋਲ ਜਿਹੜਾ ਸਾਡੇ ਤੋਂ ਖੋਹਣ ਦੀ ਕੋਸ਼ਿਸ਼ਾਂ ਕਰਦੇ ਆ ਜੀ। ਚੁਰਾਸੀਆਂ ਸੰਤਾਲੀਆਂ ਸਾਡੇ ਤੇ ਵਾਪਰੀ ਨਾ, ਸਾਡੇ ਰੂਪ ਨੂੰ ਖੋਹਣਾ ਚਾਹੁੰਦੇ ਆ। ਨਹੀਂ ਖੋਹਣ ਦਾਂਗੇ ਜੀ। ਬੜਾ ਕੀਮਤੀ ਚੀਜ਼ ਹੈ, ਇਹਨੂੰ ਸਾਂਭ ਕੇ ਰੱਖੋ। ਆ ਦਾੜ੍ਹੀ, ਆ ਸਾਬਤ ਸੂਰਤ, ਆ ਸਾਡੇ ਸਿਰ ਤੇ ਕੇਸ, ਇਹ ਹੋਣੇ ਚਾਹੀਦੇ ਆ, ਗੁਰੂ ਦੀ ਮੋਹਰ ਹੈ। ਧਿਆਨ ਦਿਓ, ਮਨੋਬਲ ਨਾ ਗਿਰਨ ਦਿਓ।